ਭਾਈ, ਮੇਰਾ ਟਰੈਕਟਰ ਨਵਾਂ ਖਰਾਬ ਹੋ ਗਿਆ।
ਲੱਗਿਆ ਪੈਗ ਲੱਗਾ ਇਹਦਾ।
ਗੱਲ ਕਰਨੀ ਤੇਰਾ ਨਾ ਤੇਰੇ ਕੋਲ ਲਾਇਸੈਂਸ ਹੋਣਾ, ਨਾ ਤੇਰੇ ਕੋਲ
ਭਾਈ, ਲਾਇਸੈਂਸ ਮੇਰੇ ਕੋਲ ਹੈਵੀ ਹੈ ਜੀ, ਹੈਵੀ ਲਾਇਸੈਂਸ ਹੈ ਜੀ। ਟਰਾਲਾ ਮੈਂ ਐਕਸਾਵੇਟਰ ਦੂਜੀ ਮਸ਼ੀਨ ਚਲਾਉਣਾ ਮੈਂ ਐਲਕਲੇਨ ਜੀ। ਮੇਰੇ ਕੋਲ ਹੈਵੀ ਲਾਇਸੈਂਸ ਹੈ ਜੀ।
ਆਪਣਾ ਉਹਦੇ ਮੁੰਡੇ ਦਾ ਵੀ ਲਿਖਾ ਜਿਹਨੂੰ ਸੱਟ ਲੱਗੀ ਹੈ।
ਹੈਲੋ।
ਥੋੜਾ ਪਰੇ ਹੋ।
ਭਾਈ, ਸਾਨੋ ਨਿਸ਼ਾਨ ਸਿੰਘ, ਸਾਨੋ ਨਿਸ਼ਾਨ ਸਿੰਘ, ਨਿਸ਼ਾਨ ਸਿੰਘ।
ਤੂੰ ਐਕਟਰ ਬਣ ਜਾ।
ਪਿੰਡ ਕਿਹੜਾ?
ਪਿੰਡ ਮਸਾਣਾ ਜੀ, ਜ਼ਿਲ੍ਹਾ ਗੁਰਦਾਸਪੁਰ।
ਥਾਣਾ
ਭਾਜੀ, ਕੌਣ ਨਹੀਂ ਆਇਆ?
ਉਹ ਯਾਰ, ਅਸੀਂ ਆਪਣਾ ਦੇਖਣਾ ਹੁੰਦਾ ਸਾਰਾ ਕੁਛ।
ਪੱਗ ਤੇ ਸਾਣਾ ਭਾਜੀ।
ਉਹ ਚੱਲ ਲਿਖਾ ਇਹ ਤੁਹਾਂ ਨਾ।
ਮੇਰਾ ਹੀ ਹੈ ਭਾਜੀ, ਉਹ ਮੇਰਾ ਹੀ। ਅਸੀਂ ਏਜੰਸੀ ਦੇ ਟਰੈਕਟਰ ਪਾਉਣ ਆਏ, ਉਹਨੇ ਸਾਲੇ ਨੇ ਹੁੰਦਾ ਜਿਹੜਾ ਖੜਿਆ। ਮੈਂ ਉਹਨੂੰ ਕਿਹਾ ਮੈਂ ਸਿੱਧਾ ਕੱਢ ਲਾ ਯਾਰ। ਸਰ, ਸਾਡੀ ਕੋਈ ਗਲਤੀ ਨਹੀਂ, ਸਾਡਾ ਟਰੈਕਟਰ ਖੁਦ ਆ ਜੀ। ਸਰ, ਪਤਾ ਨਹੀਂ ਜੀ, ਸਰ ਠੀਕ ਆ ਭਾਈ। ਸਰ, ਸਾਡੇ ਚਾਚੇ ਦੇ ਮੁੰਡੇ ਦਾ ਸਰ, ਸਾਡਾ ਟਰੈਕਟਰ ਲੈ ਗਏ ਸਰ।
ਉਹ ਦਿਓਲ ਵਾਲੇ ਲੱਗ ਗਏ, ਦਿਓਲ ਵਾਲੇ। ਉਹ ਯਾਰ, ਚੁੱਪ ਵੀ ਕਰ ਤੂੰ।
ਕਿਰਪਾਨ ਜੀ।
ਕਿਹੜੀ ਕਿਰਪਾਨ?
ਸਰ, ਸਰ, ਅਸੀਂ ਸੇਫਟੀ ਗੰਨਾ ਕਰੀਦਾ।
ਇਹ ਗੱਲ ਹੀ ਰੱਖੀ ਵਿੱਚ। ਪਰਚਾ ਦਰਜ ਕਰਾਉਣੇ।
ਸਰ, ਅਸੀਂ ਪਰਚਾ ਮਾਰੇ ਆ।
ਉਹ ਆਪਣਾ ਲਗਾ ਪ੍ਰੇਮ ਕਿਰਪਾਨ ਦੇ ਦੋ
ਸਰ ਜੀ, ਮੇਰੀ ਗੱਲ ਸੁਣੋ ਸਰ। ਸਰ, ਅਸੀਂ ਗੰਨਾ ਖਾਣ ਵਾਸਤੇ ਰੱਖੀ, ਅਸੀਂ ਕੋਈ ਪਛਤਾਵਾ ਕੋਈ ਕੁਛ ਨਹੀਂ। ਹੱਥ ਜੋੜ ਕੇ ਬੇਨਤੀ ਕਰਨਾ, ਕੋਈ ਕੁਛ ਨਹੀਂ, ਕਿਸੇ ਨੂੰ ਮਾਰਿਆ ਨਹੀਂ, ਕਿਸੇ ਨੂੰ ਵੱਢਿਆ ਨਹੀਂ।
ਪਰ ਉਹਨੂੰ ਟਰਾਲੀ 'ਚ ਲਾ ਹੀ ਨਾਲ ਫੜੀ ਲਈ ਫਿਰੀ ਦੀ ਆ ਕਿਰਪਾਨ।
ਸਰ ਜੀ, ਵਿੱਚ ਸਾਡੇ ਕੋਲ ਏਜੰਸੀ, ਅਸੀਂ ਟਰਾਲੀ ਲਾ ਕੇ ਆਏ ਆ, ਅਸੀਂ ਏਜੰਸੀ 'ਚ ਆਏ ਆ, ਟਰੈਕਟਰ ਵਿਖਾਉਣ ਆਏ ਆ, ਉਹਨੇ ਇੱਧਰ ਲਿਆਂਦਾ। ਹੁਣ ਸਾਡੀ ਕੋਈ ਗਲਤੀ ਨਹੀਂ ਸਰ, ਸਾਨੂੰ ਚੇਤਾ ਨਹੀਂ ਰਿਹਾ।
ਟਰੈਕਟਰ ਪੁਰਾਣਾ
ਸਰ, ਨਵਾਂ ਲਿਆ 2 ਮਹੀਨੇ, ਉਹ ਚਲਾਉਣ ਡਿਆ ਸਰ, ਆਂਦਾ ਮੈਂ ਚਲਾਉਣਾ। ਉਹਦਾ ਜੌਂਡੀਅਰ ਆਂਦਾ ਮੈਂ ਚਲਾਉਣਾ, ਮੈਂ ਇਹਨੂੰ ਚਲਾਉਣ ਦਿਆ।
ਮਰਨ ਦੀ ਗੱਲ ਨਹੀਂ ਐਕਟਰ ਹੋਣੀ ਹਨਾ।
ਹਾਂਜੀ, ਨਹੀਂ ਸਰ।
ਹਾਂ ਤੇ ਕੱਲਾ ਪਿਆ।
ਸਰ, ਉਹੀ ਚਲਾਉਣ ਡਿਆ, ਉਹਨੇ ਚਲਾਇਆ ਆਉਂਦਿਆਂ, ਉਹਨੇ ਜਾਂਦਿਆਂ, ਉਹਨੇ ਕੋਈ ਡਰਾਈਵਿੰਗ ਨਹੀਂ ਕੀਤੀ। ਸੇਫਟੀ ਆ।
ਗੱਲ ਕਰਾਂ ਦੱਸਾਂ ਹਾਂ ਨਾ ਖਲੋ ਜਾ।
ਭਾਈ, ਮੇਰਾ ਟਰੈਕਟਰ ਨਵਾਂ ਖਰਾਬ ਹੋ ਗਿਆ।
ਲੱਗਿਆ ਪੈਗ ਲੱਗਾ ਇਹਦਾ।
ਤੈਨੂੰ ਹੁਣ ਨਿਆਣਿਆਂ ਵਾਲੀ ਗੱਲ ਕਰਨੀ ਤੇਰਾ ਨਾ ਤੇਰੇ ਕੋਲ ਲਾਇਸੈਂਸ ਹੋਣਾ, ਨਾ ਤੇਰੇ ਕੋਲ ਲੈਣਾ ਨਾ ਦੇਣਾ।
ਭਾਈ, ਲਾਇਸੈਂਸ ਮੇਰੇ ਕੋਲ ਹੈਵੀ ਹੈ ਜੀ, ਹੈਵੀ ਲਾਇਸੈਂਸ ਹੈ ਜੀ। ਟਰਾਲਾ ਮੈਂ ਐਕਸਾਵੇਟਰ ਦੂਜੀ ਮਸ਼ੀਨ ਚਲਾਉਣਾ ਮੈਂ ਐਲਕਲੇਨ ਜੀ। ਮੇਰੇ ਕੋਲ ਹੈਵੀ ਲਾਇਸੈਂਸ ਹੈ ਜੀ।
ਲਿਖਾ ਨਾਂ ਨੂੰ ਆਪਣਾ, ਉਹਦੇ ਮੁੰਡੇ ਦਾ ਵੀ ਲਿਖਾ ਜਿਹਨੂੰ ਸੱਟ ਲੱਗੀ ਹੈ।
ਹੈਲੋ।
ਥੋੜਾ ਪਰੇ ਹੋ।
ਨਿਸ਼ਾਨ ਸਿੰਘ।
ਜੀ ਸਾਨੋ ਬੰਨਾ ਨਿਸ਼ਾਨ ਸਿੰਘ, ਸਾਨੋ ਬੰਨਾ ਨਿਸ਼ਾਨ ਸਿੰਘ।
ਨਿਸ਼ਾਨ ਸਿੰਘ।
ਤੂੰ ਐਕਟਰ ਬਣ ਜਾ।
ਪਿੰਡ ਕਿਹੜਾ?
ਪਿੰਡ ਮਸਾਣਾ ਜੀ, ਜ਼ਿਲ੍ਹਾ ਗੁਰਦਾਸਪੁਰ ਜੀ।
ਥਾਣਾ ਧਾਰੀਵਾਲ।
ਭਾਜੀ ਕੋਈ ਨਹੀਂ ਆਇਆ।
ਉਹ ਯਾਰ, ਅਸੀਂ ਆਪਣਾ ਦੇਖਣਾ ਹੁੰਦਾ ਸਾਰਾ।
ਪੱਗ ਤੇ ਸਾਣਾ ਭਾਜੀ।
ਉਹ ਚੱਲ ਲਿਖਾ ਪਰ ਇਹ ਤੁਹਾਂ ਨਾ।
62 ਮੇਰਾ ਹੀ ਹੈ ਭਾਜੀ, ਉਹ ਮੇਰਾ ਹੀ। ਅਸੀਂ ਏਜੰਸੀ ਦੇ ਟਰੈਕਟਰ ਪਾਉਣ ਆਏ, ਉਹਨੇ ਸਾਲੇ ਨੇ ਜਿਹੜਾ ਮੈਂ ਉਹਨੂੰ ਕਿਹਾ ਮੈਂ ਸਿੱਧਾ ਕੱਢ ਲਾ ਯਾਰ। ਸਰ ਸਾਡੀ ਕੋਈ ਗਲਤੀ ਨਹੀਂ, ਸਾਡਾ ਟਰੈਕਟਰ ਖੁਦ ਆ ਜੀ। ਸਰ ਪਤਾ ਨਹੀਂ ਜੀ, ਸਰ ਠੀਕ ਆ ਭਾਈ। ਸਰ ਸਾਡੇ ਚਾਚੇ ਦੇ ਮੁੰਡੇ ਦਾ ਸਰ ਸਾਡਾ ਟਰੈਕਟਰ ਲੈਣ ਗਏ ਸਰ।
ਉਹ ਦਿਓਰ ਵਾਲੇ ਲੱਗ ਗਏ, ਦਿਓਰ ਵਾਲੇ। ਉਹ ਯਾਰ, ਚੁੱਪ ਵੀ ਕਰ ਤੂੰ।
ਕਿਰਪਾਨ ਜੀ।
ਕਿਹੜੀ ਕਿਰਪਾਨ? ਇਹ ਗੱਲ ਹੀ ਰੱਖੀ ਵਿੱਚ।
ਸਰ ਸਰੋਂ ਸਰ ਅਸੀਂ ਸੇਫਟੀ ਗੰਨਾ ਕਰੀਦਾ।
ਪਰਚਾ ਦਰਜ ਕਰਾਉਣੇ।
ਸਰ ਅਸੀਂ ਪਰਚਾ ਮਾਰੇ ਆ।
ਉਹ ਅਗਲੇ ਲਗਾ ਕੇ ਪ੍ਰੇਮ ਕਿਰਪਾਨ ਦੇ ਦਾਂ ਮੈਨੂੰ
ਸਰ ਜੀ ਮੇਰੀ ਗੱਲ ਸੁਣੋ ਸਰ, ਅਸੀਂ ਗੰਨਾ ਖਾਣ ਵਾਸਤੇ ਰੱਖੀ, ਅਸੀਂ ਕੋਈ ਪਿਸਤੌਲ ਕੋਈ ਕੁਛ ਨਹੀਂ। ਹੱਥ ਜੋੜ ਕੇ ਬੇਨਤੀ ਕਰਦਾ, ਕੋਈ ਕੁਛ ਨਹੀਂ, ਕਿਸੇ ਨੂੰ ਮਾਰਿਆ ਨਹੀਂ, ਕਿਸੇ ਨੂੰ ਵੱਢਿਆ ਨਹੀਂ।
ਪਰ ਉਹਨੂੰ ਟਰਾਲੀ 'ਚ ਲਾ ਹੀ, ਨਾਲ ਫੜੀ ਲਈ ਫਿਰੀ ਦੀ ਆ ਕਿਰਪਾਨ।
ਸਰ ਜੀ ਵਿੱਚ ਸਾਡੇ ਕੋਲ ਏਜੰਸੀ ਅਸੀਂ ਟਰਾਲੀ ਲਾ ਕੇ ਆਏ ਆ, ਅਸੀਂ ਏਜੰਸੀ 'ਚ ਆਏ ਆ, ਟਰੈਕਟਰ ਵਿਖਾਉਣ ਆਏ ਆ, ਉਹਨੇ ਇੱਧਰ ਲਿਆਂਦਾ। ਹੁਣ ਸਾਡੀ ਕੋਈ ਗਲਤੀ ਨਹੀਂ ਸਰ, ਸਾਨੂੰ ਚੇਤਾ ਨਹੀਂ ਰਿਹਾ।
ਟਰੈਕਟਰ ਭਲਾ।
ਸਰ ਨਵਾਂ ਲਿਆ 2 ਮਹੀਨੇ, ਉਹ ਚਲਾਉਣ ਡਿਆ ਸਰ, ਆਂਦਾ ਮੈਂ ਚਲਾਉਣਾ, ਉਹਦਾ ਜੌਂਡੀਅਰ ਆਂਦਾ ਮੈਂ ਚਲਾਉਣਾ, ਮੈਂ ਇਹਨੂੰ ਚਲਾਉਣ ਦਿਆ।
ਬੋਲਣ ਦੀ ਗੱਲਾਂ ਨਹੀਂ ਥੋੜੀ ਹਨਾ।
ਹਾਂਜੀ ਨਹੀਂ ਸਰ।
ਹਾਂ ਤੇ ਗੱਲਾਂ ਦੇ।
ਸਰ ਉਹੀ ਚਲਾਉਣ ਡਿਆ, ਉਹਨੇ ਚਲਾਇਆ ਆਉਂਦਿਆਂ, ਉਹਨੇ ਜਾਂਦਿਆਂ, ਉਹਨੇ ਕੋਈ ਡਰਾਈਵਿੰਗ ਨਹੀਂ ਕੀਤੀ, ਉਹ ਸੇਫਟੀ ਆ।
ਗੱਲ ਕਰਾਂ ਦੱਸਾਂ ਹਾਂ ਨਾ ਖਲੋ ਜਾ ਤੂੰ।
Subscribe to One India channel and never miss an update.